ਬੜਾ ਭਾਗਾਂ ਵਾਲਾ ਦਿਨ ਹੈ, ਤੀਸਰਾ ਨਵਰਾਤਰਾ ਹੈ। ਅੱਜ ਚੌਥੇ ਨਰਾਤੇ ਤੇ
ਦੋ ਤਿੰਨ ਇਕੱਠੇ ਹੋਏ।
ਮਹਾਮਾਈ ਦਾ ਆਸ਼ੀਰਵਾਦ ਦਿੱਤਾ ਔਰ ਬੜਾ ਚਮਤਕਾਰੀ ਸਥਾਨ ਹੈ, ਬੜਾ ਪਵਿੱਤਰ ਸਥਾਨ ਹੈ। ਪੰਜਾਬ ਦੇ ਮੁੱਖ ਤੀਰਥਾਂ ਚੋਂ ਇੱਕ ਤੀਰਥ ਹੈ। ਮੈਨੂੰ ਸੁਭਾਗਿਆ ਮਿਲਿਆ, ਮੈਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ ਦਿੰਦਾ। ਮੈਂ ਮਹਾਮਾਈ ਅੱਗੇ ਖੜਾ ਸੀ ਔਰ ਅੰਦਰੋਂ ਆਵਾਜ਼ ਆ ਰਹੀ ਸੀ। ਮੈਂ ਹੱਥ ਅੱਡ ਕੇ ਕਿਹਾ, ਮੇਰੇ ਪੰਜਾਬ ਦੀ ਸਦਭਾਵਨਾ, ਸ਼ਾਂਤੀ, ਉਹਨੂੰ ਕੋਈ ਨਜ਼ਰ ਨਾ ਲੱਗੇ। ਕੁਝ ਸ਼ਰਾਰਤੀ ਤਾਕਤਾਂ, ਵਿਦੇਸ਼ੀ ਤਾਕਤਾਂ ਪੰਜਾਬ ਨੂੰ ਵਾਪਸ ਤਰਾਸਦੀ ਵੱਲ ਲਿਜਾਣਾ ਚਾਹੁੰਦੀਆਂ। ਇਸ ਵਿੱਚ ਰੋਜ਼ ਨਵੇਂ-ਨਵੇਂ ਖੇਲ ਕਰ ਰਹੀਆਂ। ਭਰਾ ਨੂੰ ਭਰਾ ਨਾਲ ਲੜਾਉਣ ਦਾ ਖੇਲ ਕੀਤਾ ਜਾ ਰਿਹਾ। ਪੰਜਾਬ ਦੇ ਅੰਦਰ ਗੁਰੂਆਂ ਦੀ ਮਿਹਰ ਰਹੀ ਹੈ ਔਰ ਪੰਜਾਬ ਦੀ ਧਰਤੀ ਗੁਰੂਆਂ ਦੀ ਛੋਹ ਪ੍ਰਾਪਤ ਵੀ ਹੈ ਔਰ ਗੁਰੂਆਂ ਦੀ ਸੋਚ ਦਾ ਬਹੁਤ ਵੱਡਾ ਅਸਰ ਪੰਜਾਬ ਦੀ ਧਰਤੀ ਤੇ। ਜਿੱਥੇ ਇਹਦਾ ਇਤਿਹਾਸ ਬਹੁਤ ਪੁਰਾਣਾ ਹੈ। ਪੰਜਾਬ ਉਹ ਧਰਤੀ ਹੈ ਜਿੱਥੇ ਵੇਦ ਵਿਆਸ ਜੀ ਨੇ ਤਪੱਸਿਆ ਕੀਤੀ। ਪੰਜਾਬ ਉਹ ਧਰਤੀ ਹੈ ਜਿੱਥੇ ਰਿਗ ਵੇਦ, ਜਿਹੜੀ ਦੁਨੀਆ ਦੀ ਸਭ ਤੋਂ ਪੁਰਾਣੀ ਪੁਸਤਕ ਹੈ, ਉਹ ਲਿਖੀ ਗਈ ਹੈ। ਔਰ ਉਸ ਤਰ੍ਹਾਂ ਹੀ ਭਗਤੀ ਕਾਲ ਦੇ ਅੰਦਰ ਦਸਾਂ ਗੁਰੂਆਂ ਨੇ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ ਦਾ ਸੰਦੇਸ਼ ਸਾਨੂੰ ਦਿੱਤਾ, ਸਾਨੂੰ ਸੰਗਤ ਔਰ ਪੰਗਤ ਦਾ ਸੰਦੇਸ਼ ਦਿੱਤਾ, ਮਿਲ ਕੇ ਚੱਲਣ ਦਾ ਸੰਦੇਸ਼ ਦਿੱਤਾ, ਜਿਹਦਾ ਪਰਿਣਾਮ ਹੈ ਕਿ ਪੰਜਾਬ ਦੇ ਅੰਦਰ ਸਭ ਤੋਂ ਪਹਿਲੇ ਛੂਆ ਛੂਤ ਦੇ ਖਿਲਾਫ ਗੁਰੂਆਂ ਨੇ ਇੱਕ ਮਾਹੌਲ ਬਣਾਇਆ। ਔਰ ਤੁਸੀਂ ਦੇਖੋ, ਭਗਤ ਨਾਮਦੇਵ, ਗੁਰੂ ਰਵਿਦਾਸ, ਕਬੀਰ ਜੀ, ਵੱਡੇ ਵੱਡੇ ਮਹਾਪੁਰਸ਼ਾਂ ਦਾ ਅੱਜ ਪੰਜਾਬ ਦੇ ਅੰਦਰ ਆਗਮਨ ਵੀ ਹੋਇਆ। ਉਹਨਾਂ ਨੇ ਇੱਥੇ ਆ ਕੇ ਸੰਦੇਸ਼ ਵੀ ਅੱਗੇ ਪਹੁੰਚਾਇਆ, ਕਿਉਂਕਿ ਗੁਰੂਆਂ ਨੇ ਐਸੀ ਦਸਾਂ ਦਸਾਂ ਗੁਰੂਆਂ ਨੇ ਪੰਜਾਬ ਨੂੰ ਇੱਕ ਫਰਟਾਈਲ ਭਗਤੀ ਮਾਰਗ ਦਾ ਸਥਾਨ ਬਣਾਇਆ, ਜਿਸ 'ਚ ਕੋਈ ਜਾਤੀ ਨਹੀਂ, ਕੋਈ ਭੇਦਭਾਵ ਨਹੀਂ, ਨਾ ਕੋਈ ਉੱਚਾ ਕੋਈ ਨਾ ਕੋਈ ਨੀਵਾਂ। ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਉਹ ਸੰਦੇਸ਼ ਅੱਜ ਕੁਝ ਲੋਕ ਉਹਨੂੰ ਤਾਰਪੀਡੋ ਕਰਨ ਲੱਗੇ ਹੋਏ। ਦੁੱਖ ਹੁੰਦਾ ਹੈ ਕਿ ਪੰਜਾਬ ਦੀ ਸਰਕਾਰ ਉਹਨਾਂ ਸ਼ੜਯੰਤਰਾਂ ਨੂੰ ਰੋਕਣ 'ਚ ਕਾਮਯਾਬ ਨਹੀਂ ਹੋ ਪਾਈ। ਜਿਸ ਤਰ੍ਹਾਂ ਕੱਲ ਪੂਜਯ ਡਾਕਟਰ ਭੀਮ ਰਾਵ ਅੰਬੇਦਕਰ ਜੀ ਦੀ ਮੂਰਤੀ ਦਾ ਅਪਮਾਨ ਹੋਇਆ, ਇਹੋ ਜਿਹੀਆਂ ਮੰਦਭਾਗੀਆਂ ਘਟਨਾ ਨਹੀਂ ਹੋਣੀਆਂ ਚਾਹੀਦੀਆਂ। ਪ੍ਰਸ਼ਾਸਨ ਨੂੰ ਸਜਗ ਔਰ ਸਤਰਕ ਹੋਣਾ ਪਏਗਾ। ਭਗਵੰਤ ਮਾਨ ਸਾਹਿਬ, ਪ੍ਰਾਹੁਣਿਆਂ ਦੀ ਖਾਤਰ ਤੋਂ ਬਾਹਰ ਆਓ। ਇਹ ਜਿਹੜੇ ਪ੍ਰਾਹੁਣੇ ਦਿੱਲੀਓਂ ਆ ਕੇ ਬਹਿ ਗਏ ਨੇ, ਮੈਂ ਹੁਣੇ ਮੰਦਿਰ ਦੇ ਸ਼ਰਧਾਲੂ ਦੱਸ ਰਹੇ ਸੀ ਕਿ ਮੰਦਿਰ ਕਮੇਟੀ ਤੇ ਵੀ ਦਿੱਲੀ ਦਾ ਹੀ ਕੋਈ ਹਰਿਆ ਹੋਇਆ ਪਿਟਿਆ ਹੋਇਆ ਲੀਡਰ ਲਿਆ ਕੇ ਬਿਠਾਤਾ ਕਿ ਪੰਜਾਬ ਦੇ ਸਾਰੇ ਹੀ ਧਾਰਮਿਕ ਆਯੋਜਨਾਂ ਨੂੰ ਉਹ ਕੰਟਰੋਲ ਕਰ ਰਿਹਾ। ਕਿਆ ਪੰਜਾਬ ਦੇ ਅੰਦਰ ਪੰਜਾਬ ਦਾ ਕੋਈ ਵਿਅਕਤੀ ਨਹੀਂ ਦਿਸਦਾ? ਮੈਂ ਅੱਜ ਨਵਰਾਤਰਿਆਂ ਦੇ ਦਿਨ, ਅਸੀਂ ਕੰਜਕ ਪੂਜਕ ਹਾਂ, ਦੇਵੀ ਪੂਜਕ ਲੋਕ ਹਾਂ। ਅਸੀਂ ਧਰਤੀ ਨੂੰ ਮਾਂ ਮੰਨ ਕੇ ਮਾਂ ਦੇ ਰੂਪ 'ਚ ਅਸੀਂ ਸਾਰੀ ਨੇਚਰ ਨੂੰ ਦੇਖਦੇ ਹਾਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕਾਰਿਆਲੇ 'ਚ ਅੱਜ ਵੈਭਵ ਕੁਮਾਰ ਬੈਠਾ ਹੈ, ਜਿਹੜਾ ਆਪਣੀ ਹੀ ਪਾਰਟੀ ਦੇ ਸਾਂਸਦ, ਰਾਜ ਸਭਾ ਸਾਂਸਦ ਸਵਾਤੀ ਮਾਲੀਵਾਲ ਨੂੰ ਮੁੱਖ ਮੰਤਰੀ ਦੇ ਘਰ ਦੇ ਅੰਦਰ ਹੀ ਕੁੱਟਦਾ ਹੈ, ਮਾਰਦਾ ਹੈ। ਔਰ ਜੋ ਸਵਾਤੀ ਮਾਲੀਵਾਲ ਕਹਿ ਰਹੀ ਹੈ ਕਿ ਮੈਂ ਰਸਵ ਪੀੜਾ 'ਚ ਸੀ, ਮੈਂ ਰਿਤੂ ਆਈ ਸੀ ਮੇਰੀ, ਔਰ ਉਹਦੇ ਵਿੱਚ ਮੈਂ ਚੀਕਾਂ ਮਾਰ ਰਹੀ ਸਾਂ ਔਰ ਮੇਰੇ ਪੇਟ 'ਚ ਲੱਤਾਂ ਮਾਰ ਰਿਹਾ ਸੀ। ਉਹ ਮੁੱਖ ਮੰਤਰੀ ਦਾ ਮੁੱਖ ਸਚਿਵ ਸੀ। ਸਜ਼ਾ ਹੋਈ, ਕੇਸ ਚੱਲਿਆ, ਜੇਲ੍ਹ ਗਏ, ਜ਼ਮਾਨਤ ਤੇ ਆਏ। ਉਹ ਪੰਜਾਬ ਦੇ ਅੰਦਰ ਆ ਕੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਸਰਕਾਰ ਨੂੰ ਕਠਪੁਤਲੀ ਦੀ ਤਰ੍ਹਾਂ ਚਲਾ ਰਹੇ। ਸ਼ਰਾਬ ਘੁਟਾਲੇ 'ਚ ਜਿਹੜੇ ਲੋਕ ਜ਼ਮਾਨਤ ਤੇ ਛੁੱਟੇ ਨੇ ਔਰ ਜਿਨ੍ਹਾਂ ਬਾਰੇ ਅਦਾਲਤ ਨੇ ਕਿਹਾ ਕਿ prima facie Arvind Kejriwal as a chief minister ਉਹ ਇਸ ਸ਼ਰਾਬ ਘੁਟਾਲੇ 'ਚ ਕਿੰਗ ਪਿਨ ਹੈ, ਔਰ prima facie as a president Arvind Kejriwal, Aam Aadmi Party, ਉਹ ਕਿੰਗ ਪਿਨ ਹੈ। ਐਸਾ ਲੱਗ ਰਿਹਾ ਇੰਸਟੀਟਿਊਸ਼ਨਲਾਈਜ਼ ਕਰਪਸ਼ਨ ਆਮ ਆਦਮੀ ਪਾਰਟੀ ਨੇ ਕੀਤੀ ਹੈ। ਦੇਸ਼ ਦਾ ਨਿਆਇਆਲੇ ਕਹਿ ਰਿਹਾ ਔਰ ਉਹਨੂੰ ਕਿਹਾ ਜਾ ਰਿਹਾ ਕਿ ਤੈਨੂੰ ਜ਼ਮਾਨਤ ਦੇ ਰਹੇ ਹਾਂ, ਦਿੱਲੀ ਦੇ ਮੁੱਖ ਮੰਤਰੀ ਦੇ ਦਫ਼ਤਰ 'ਚ ਨਹੀਂ ਜਾਣਾ। ਉਹ ਪੰਜਾਬ ਜਾ ਕੇ ਪੰਜਾਬ ਦੀ ਸਰਕਾਰ ਨੂੰ ਕਠਪੁਤਲੀ ਦੀ ਤਰ੍ਹਾਂ ਚਲਾ ਰਿਹਾ। ਮੁੱਖ ਮੰਤਰੀ ਕਾਰਿਆਲੇ ਨਾ ਜਾਣ ਵਾਲਾ ਵਿਅਕਤੀ ਚੁਣੀ ਹੀ ਸਰਕਾਰ ਨੂੰ ਨਿਰਦੇਸ਼ ਦੇ ਰਿਹਾ। ਖੌਫ ਖਾਣਾ ਚਾਹੀਦਾ ਕਿ ਅਤਿਥੀ ਆ ਗਏ ਸੀ, ਹੁਣ ਅਤਿਥੀ ਮਾਲਕ ਬਣ ਕੇ ਬਹਿ ਗਏ, ਰਾਜੇ ਬਣ ਕੇ ਬਹਿ ਗਏ ਤੇ ਪੰਜਾਬ ਦੀ ਚੁਣੀ ਸਰਕਾਰ ਔਰ ਮੰਤਰੀਆਂ ਨੂੰ ਆਰਡਰ ਜਾਰੀ ਕਰ ਰਹੇ। ਇਹ ਲੋਕਤੰਤਰ ਦੇ ਖਿਲਾਫ ਹੈ, ਇਹ ਲੋਕਤੰਤਰ ਦੀ ਹੱਤਿਆ ਹੈ, ਪੰਜਾਬ ਪੰਜਾਬੀਅਤ ਦੀ ਉੱਤੇ ਹਮਲਾ ਹੈ, ਪੰਜਾਬੀ ਸਵਾਭਿਮਾਨ ਤੇ ਹਮਲਾ ਹੈ। ਤੁਸੀਂ ਜਾਓ ਨਾ, ਦਿੱਲੀ ਦੀ ਜਨਤਾ ਨੇ ਤੁਹਾਨੂੰ ਨਕਾਰਤਾ, ਉੱਥੇ ਬੇਰੁਜ਼ਗਾਰ ਹੋ ਗਏ, ਇੱਥੇ ਆ ਕੇ ਰੋਜ਼ਗਾਰ ਲੱਭ ਰਹੇ ਹੋ, ਤੇ ਚੁਣੇ ਹੋਏ ਲੋਕਾਂ ਨੇ ਕਿੱਥੇ ਜਾਣਾ? ਔਰ ਸ਼ਰਾਬ ਘੋਟਾਲੇ ਦਾ ਕਿੰਗ ਪਿੰਨ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਚੱਲ ਰਹੀ ਮੁਹਿੰਮ ਤੇ ਬੋਲ ਰਿਹਾ। ਉਹ ਸਿਸੋਦੀਆ ਇੰਚਾਰਜ ਬਣ ਗਿਆ ਜਿਹੜਾ ਸ਼ਰਾਬ ਘੋਟਾਲੇ ਦਾ ਸੈਕੰਡ ਕਿੰਗ ਪਿੰਨ। ਪੰਜਾਬ ਦੀ ਤਰਾਸਦੀ ਹੈ ਕਿ ਪਹਿਲੇ ਹੀ ਸਰਕਾਰ ਮਾਫੀਆ ਅੱਗੇ ਸਰੈਂਡਰ ਸੀ, ਹੁਣ ਦਿੱਲੀ ਦੇ ਮਾਫੀਆ ਸਰਗਨਾ ਲੁਟੇਰਾ ਗੈਂਗ ਆ ਕੇ ਪੰਜਾਬ ਦੇ ਵਿੱਚ ਕਠਪੁਤਲੀ ਨਾਲ ਸਰਕਾਰ ਚਲਾ ਰਿਹਾ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ, 37 ਮਹੀਨੇ ਬੀਤ ਗਏ ਭਗਵੰਤ ਮਾਨ ਸਾਹਿਬ, ਕਦੋਂ ਮਿਲਣਾ 1100 ਰੁਪਇਆ? ਇੱਕ ਨਵਰਾਤਰਿਆਂ ਦਾ ਸਮੇਂ ਹੈ, ਘੋਸ਼ਣਾ ਕਰੋ ਨਾ। ਦਿੱਲੀ 'ਚ ਤੇ ਮੁੱਖ ਮੰਤਰੀ ਤੁਹਾਡੇ ਪੂਰਵ ਮੁੱਖ ਮੰਤਰੀ ਕੁਐਸਚਨ ਪੁੱਛਦੇ ਨੇ ਦਿੱਲੀ ਦੇ ਮੁੱਖ ਮੰਤਰੀ ਨੂੰ, ਤੇ ਉਹਨਾਂ ਨੇ ਤੇ 24 ਘੰਟਿਆਂ 'ਚ ਕਰਤਾ, ਤੇ 37 ਮਹੀਨੇ ਬੀਤ ਗਏ। ਉਡੀਕ ਰਹੀਆਂ ਭੈਣਾਂ ਹਰ ਘਰ 'ਚੋਂ ਕਿ ਕਦੋਂ 1100 ਆਊਗਾ। ਤੁਸੀਂ ਕਿਹਾ ਸੀ ਹਰ ਘਰ ਨੌਕਰੀ, ਕਦੋਂ ਪੂਰੀ ਹੋਣੀ ਹੈ ਨੌਕਰੀ? ਇਹ ਬਜਟ ਲੰਘ ਗਿਆ, ਕੁਝ ਨਹੀਂ ਬੋਲੇ ਤੁਸੀਂ। ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਗੱਲ ਸੀ, ਕਿਸਾਨਾਂ ਨੂੰ ਐਮਐਸਪੀ ਤੇ ਟੋਪ ਅਪ ਦੇਣ ਦੀ ਗੱਲ ਸੀ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਗੱਲ ਸੀ। ਮੈਂ ਹੈਰਾਨ ਆ ਕਿ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਇਸ ਸਰਕਾਰ ਨੇ ਨਜ਼ਰ ਲਾਤੀ ਔਰ ਇਸ ਸਰਕਾਰ ਨੇ ਇੱਕੋ ਹੀ ਕੰਮ ਕੀਤਾ ਪੰਜਾਬ 'ਚ, ਉਹ ਹੈ ਇੱਕ ਨਵਾਂ ਉਦਯੋਗ ਲੈ ਕੇ ਆਂਦਾ ਜਿਹਦਾ ਨਾਮ ਹੈ ਰੰਗਦਾਰੀ। ਉਦਯੋਗ ਲੈ ਕੇ ਆਂਦਾ ਹੈ ਅਪਹਰਨ, ਉਦਯੋਗ ਲੈ ਕੇ ਆਂਦਾ ਹੈ ਪੈਸੇ ਨਾ ਦਿਓਗੇ ਤੇ ਦਿਨ ਦਿਹਾੜੇ ਮਾਰ ਦਿਆਂਗੇ।
ਤੁਸੀਂ ਸ਼ਾਂਤੀ ਦੀ ਅਰਦਾਸ ਕਰਕੇ ਆਏ, ਤੁਸੀਂ ਕਹਿੰਦੇ ਸ਼ਾਂਤੀ ਦੀ ਮੰਗ ਕੀਤੀ ਹੈ। ਇੱਕ ਤਰਫ ਤੁਸੀਂ ਸ਼ਾਂਤੀ ਮੰਗ ਰਹੇ ਹੋ, ਦੂਸਰੇ ਪਾਸੇ ਪਟਿਆਲਾ ਦੇ ਕੁਛ ਹੀ ਦੂਰ, ਯਾਨੀ ਕਿ ਪਾਤੜਾਂ ਦੇ ਕੋਲ ਹੀ ਇੱਕ ਜਿਹੜਾ ਚੌਂਕੀ ਦੇ ਵਿੱਚ ਗ੍ਰੇਨੇਡ ਅਟੈਕ ਹੋਇਆ ਹੈਗਾ, ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ?
ਮੈਂ ਸਮਝਦਾ ਬੜੀ ਨਿੰਦਨਯੋਗ ਗੱਲ ਹੈ।
ਔਰ ਅੰਮ੍ਰਿਤਸਰ ਦੇ ਵਿੱਚ, ਉਸ ਤੋਂ ਬਾਅਦ ਪੰਜਾਬ ਦੇ ਅਲੱਗ-ਅਲੱਗ ਥਾਵਾਂ ਤੇ, ਇੱਥੋਂ ਤੱਕ ਕਿ ਪੰਜਾਬ ਪੁਲਿਸ ਦੇ ਹੈੱਡਕੁਆਟਰ ਤੇ ਮਿਜ਼ਾਈਲ ਹਮਲਾ ਹੁੰਦਾ। ਇਸ ਸਰਕਾਰ ਦਾ ਕਾਰਜਕਾਲ ਦੇਖੋ ਤੇ ਤੁਹਾਨੂੰ ਸਮਝ ਆਏਗਾ ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ 'ਚ ਗਿਰਾਵਟ ਆ ਚੁੱਕੀ। ਔਰ ਮੈਂ ਸਮਝਦਾ ਪੰਜਾਬ ਦੀ ਪੁਲਿਸ ਬਹੁਤ ਬਹਾਦਰ ਜੇ, ਲੇਕਿਨ ਉਸ ਬਹਾਦਰ ਪੁਲਿਸ ਦੇ ਹੱਥ ਬੰਨੇ ਹੋਏ। ਆਮ ਆਦਮੀ ਪਾਰਟੀ ਦੇ ਲੀਡਰ ਥਾਣਿਆਂ 'ਚ, ਕਚਹਿਰੀਆਂ 'ਚ, ਤਹਿਸੀਲਾਂ 'ਚ, ਡੀਐਸਪੀ ਆਫਿਸ 'ਚ ਆ ਕੇ ਬਹਿ ਗਏ ਨੇ। ਪੁਲਿਸ ਨੂੰ ਨਿਸ਼ਪਕਸ਼ ਕੰਮ ਨਹੀਂ ਕਰਨ ਦੇ ਰਹੇ, ਪੁਲਿਸ ਤੇ ਦਬਾਅ ਬਣਾ ਕੇ ਕੰਮ ਕੀਤਾ ਜਾ ਰਿਹਾ। ਹਾਲਾਤ ਇਹ ਨੇ, ਸ਼ਾਇਦ ਪੰਜਵਾਂ ਐਡਵੋਕੇਟ ਜਨਰਲ ਹੈ ਜਿਹਨੇ ਅਸਤੀਫਾ ਦੇ ਦਿੱਤਾ। ਅੱਗੇ 5 ਸਾਲ ਦੀ ਸਰਕਾਰ ਚਾਹੇ ਕੋਈ ਚਲਾਵੇ, ਇੱਕ ਐਡਵੋਕੇਟ ਜਨਰਲ ਆਂਦਾ ਸੀ। ਮੈਨੂੰ ਤੇ ਸਮਝ ਨਹੀਂ ਆ ਰਹੀ ਕਿੰਨਾ ਕੁ ਦਬਾਅ ਉਹਦੇ ਤੇ ਪਾਇਆ ਜਾ ਰਿਹਾ ਕਿ ਕਿੰਨਾ ਕੁ ਵੱਡਾ ਝੂਠ ਤੁਸੀਂ ਉਹਦੇ ਕੋਲ ਬੁਲਾਣਾ ਚਾਹੁੰਦੇ ਹੋ ਕਿ ਇੱਕ ਵਕੀਲ ਝੂਠ ਬੋਲਣ ਨੂੰ ਤਿਆਰ ਨਹੀਂ ਔਰ ਅਸਤੀਫਾ ਦੇ ਕੇ ਬਾਹਰ ਆ ਗਿਆ। ਸਮਝ ਆਉਂਦੀ ਹੈ ਕਿ ਪ੍ਰਸ਼ਾਸਨ ਕਿਸ ਲੈਵਲ ਦੀ ਗਿਰਾਵਟ ਤੱਕ ਜਾ ਚੁੱਕਾ ਹੈ। ਇਹ ਜਿਹੜੀ ਘਟਨਾ ਤੁਸੀਂ ਦੱਸ ਰਹੇ ਹੋ, ਇਹ ਬਹੁਤ ਵੱਡੀ ਚੇਤਾਵਨੀ ਹੈ। ਕੱਲ ਦਾ ਪੂਜਯ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਤੇ ਲਿਖਣਾ, ਉਸ ਤੋਂ ਬਾਅਦ ਇਹ ਬੰਮ ਧਮਾਕਾ ਔਰ ਉਸ ਤੋਂ ਪਹਿਲੇ ਸੀਰੀਅਲ ਆਫ ਬੰਮ ਬਲਾਸਟ ਔਰ ਪੁਲਿਸ ਚੌਂਕੀ ਜਿਨ੍ਹਾਂ ਨੇ ਸਾਡੀ ਰੱਖਿਆ ਕਰਨੀ ਹੈ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਉਹ ਰਕਸ਼ਕ ਸਾਡੇ ਜਿਹੜੇ ਨੇ ਉਹ ਅੱਜਕੱਲ ਪਰਦੇ ਲਾ ਕੇ ਥਾਣੇ ਚਲਾ ਰਹੇ ਨੇ। ਕਿਸ ਲੈਵਲ ਤੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਗਿਰਾਵਟ ਆ ਚੁੱਕੀ ਹੈ। ਰੋਜ਼ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ, ਵਪਾਰੀਆਂ ਨੂੰ ਟਾਰਗੇਟ ਬਣਾਇਆ ਜਾ ਰਿਹਾ ਹੈ, ਇੰਡਸਟਰੀਸਟਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ ਹੈ, ਗੋਲੀਆਂ ਚਲਾਈਆਂ ਜਾ ਰਹੀਆਂ। ਗੋਲੀਆਂ ਚਲਾਉਣ ਦੇ ਪਿੱਛੇ ਇੱਕੋ ਹੀ ਹੈ ਕਿ ਲੋਕ ਰੰਗਦਾਰੀ ਦੇਣ। ਹਾਲਾਤ ਇਹ ਨੇ ਕਿ ਪੰਜਾਬ ਦੇ ਲੋਕ ਪੰਜਾਬ ਦੇ ਅੰਦਰੋਂ ਗੱਡੀਆਂ ਨਹੀਂ ਕਢਾ ਰਹੇ। ਗੱਡੀ ਲੈਣੀ ਹੈ, ਵੱਡੀ ਗੱਡੀ ਲੈਣੀ ਤੇ ਪੰਜਾਬ ਚੋਂ ਬਾਹਰ ਜਾ ਕੇ ਹਰਿਆਣੇ ਚੋਂ, ਦਿੱਲੀ ਚੋਂ ਲੈ ਰਹੇ ਨੇ। ਸਾਡਾ ਰਾਜਸਵ ਦਾ ਨੁਕਸਾਨ ਹੋ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਜਦੋਂ ਅਸੀਂ ਗੱਡੀ ਖਰੀਦਦੇ ਆ ਤੇ ਨਾਲ ਹੀ ਕਿਸੇ ਗੈਂਗਸਟਰ ਦਾ ਫੋਨ ਆ ਜਾਂਦਾ। ਮੇਰੀ ਬੇਨਤੀ ਹੈ ਮੁੱਖ ਮੰਤਰੀ ਸਾਹਿਬ, 37 ਮਹੀਨੇ ਬੀਤ ਗਏ, ਇੰਡਸਟਰੀ ਸਾਡਾ ਵੱਡਾ ਇੱਕ ਪਾਵਾ ਹੈ ਪੰਜਾਬ ਦੀ ਤਰੱਕੀ ਦਾ, ਕਿਸਾਨੀ ਦੂਜਾ ਪਾਵਾ ਹੈ, ਕਾਮਰਸ ਤੀਜਾ ਪਾਵਾ ਹੈ, ਸਰਵਿਸ ਸੈਕਟਰ ਚੌਥਾ ਪਾਵਾ ਹੈ। ਚਾਰੇ ਦੇ ਚਾਰੇ ਪਿੱਲਰਸ ਭਗਵੰਤ ਮਾਨ ਸਾਹਿਬ ਧਵਸਤ ਕਰਤੇ ਤੁਸੀਂ। ਅੱਜ ਫਾਰਮਿੰਗ ਸੈਕਟਰ ਵੈਂਟੀਲੇਟਰ ਤੇ ਹੈ।
ਸਰ, ਕਿਸਾਨਾਂ ਦੀ ਗੱਲ ਕਰਦੇ ਹੋ ਤੁਸੀਂ, ਕਿਸਾਨਾਂ ਦੇ ਵੱਲੋਂ ਵੀ ਜਿਹੜਾ ਹੈਗਾ ਪ੍ਰਤੀਕਰਮ ਆਇਆ ਹੈਗਾ। ਸਵਰਨ ਸਿੰਘ ਪੰਧੇਰ ਨੇ ਕਿਹਾ, ਕਹਿੰਦਾ BJP ਤੇ ਭਗਵੰਤ ਮਾਨ ਸਾਹਿਬ ਜਿਹੜੀ ਸਰਕਾਰ ਹੈ ਇਕਜੁੱਟ ਹੋਏ ਹੋਏ ਨੇ, ਕਹਿੰਦੇ ਬੀ ਪਾਰਟ ਦਾ ਰੋਲ ਅਦਾ ਕਰਨਗੇ।
ਐਸਾ ਹੈ ਕਿ ਕਿਸਾਨਾਂ ਸੇ ਪ੍ਰਧਾਨ ਮੰਤਰੀ ਮੋਦੀ ਜੀ ਲਗਾਤਾਰ ਕੰਮ ਕਰ ਰਹੇ ਨੇ, ਲਗਾਤਾਰ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਸੰਮਾਨ ਨਿਧੀ ਦਾ ਪੈਸਾ ਆ ਰਿਹਾ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਾ ਅਕਸ਼ਰਸ਼ਾਹ ਅਸੀਂ ਪਾਲਨ ਕੀਤਾ। ਇਹ ਮੰਗ ਸੀ ਕਿਸਾਨਾਂ ਦੀ। MSP ਲਗਾਤਾਰ ਵੱਧ ਰਿਹਾ ਔਰ ਮੈਂ ਤੇ ਬੇਨਤੀ ਕਰਾਂਗਾ, ਕਿਸੇ ਦਿਨ ਡਿਬੇਟ ਕਰ ਲਓ, ਪੰਜਾਬ ਦੇ ਅੰਦਰ ਕਿਸਾਨਾਂ ਵਾਸਤੇ ਮੋਦੀ ਸਾਹਿਬ ਨੇ ਕੀ ਕੀ ਕੀਤਾ। ਲੇਕਿਨ ਭਗਵੰਤ ਮਾਨ ਸਾਹਿਬ ਕਹਿੰਦੇ ਸੀ MSP ਤੇ ਟੌਪ ਅਪ ਮਿਲੇਗਾ। ਉਹ MSP ਤੇ ਟੌਪ ਅਪ ਕਦੋਂ ਮਿਲੇਗਾ? 37 ਮਹੀਨੇ ਬੀਤ ਗਏ, ਅਜੇ ਤੱਕ ਸਰਕਾਰ ਚੁੱਪ ਹੈ। ਪੰਜਾਬ ਦੀ ਇੰਡਸਟਰੀ ਫੇਲ ਕਰਦੀ, ਪੰਜਾਬ ਦਾ ਸਰਵਿਸ ਸੈਕਟਰ ਫੇਲ ਕਰਦਾ, ਪੰਜਾਬ ਦਾ ਕਾਮਰਸ ਫੇਲ ਕਰਦਾ। ਅੱਜ ਪੰਜਾਬ 'ਚੋਂ ਆਵਾਜ਼ ਆ ਰਹੀ ਕਿ ਕਾਪਦਾ ਔਰ ਆਪਦਾ, ਕਾਪਦਾ ਸਮਝ ਗਏ ਨਾ, ਔਰ ਆਪਦਾ ਦੋਨੋਂ ਨਹੀਂ ਚਾਹੀਦੀ।
ਪਰ ਕਿਸਾਨ ਫਿਰ ਦਿੱਲੀ ਜਾਣ ਨੂੰ ਕਿਉਂ ਕਹਿ ਰਹੇ ਸਰ?
ਨਹੀਂ ਚਾਹੀਦੀ ਕਾਪਦਾ, ਨਹੀਂ ਚਾਹੀਦੀ ਆਪਦਾ, ਪੰਜਾਬ ਮੰਗੇ ਭਾਜਪਾ। ਇਹ ਆਵਾਜ਼ ਪੂਰੇ ਪੰਜਾਬ 'ਚੋਂ ਆ ਰਹੀ ਹੈ ਔਰ ਪੰਜਾਬ ਦੇ ਸਵਾਭਿਮਾਨ ਵਾਸਤੇ, ਪੰਜਾਬ ਦੀ ਰਾਖੀ ਵਾਸਤੇ ਭਾਰਤੀ ਜਨਤਾ ਪਾਰਟੀ ਸ਼੍ਰੀ ਨਰਿੰਦਰ ਮੋਦੀ ਦੀ ਲੀਡਰਸ਼ਿਪ 'ਚ ਵਚਨਬੱਧ ਹੈ। ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ, ਚਾਹੇ ਉਹ ਖਟਕੜ ਕਲਾਂ ਹੈ ਤੇ ਚਾਹੇ ਉਹ ਹੁਸੈਨੀਵਾਲਾ, ਦੋਨਾਂ ਸੇ ਪ੍ਰੋਜੈਕਟ ਲਿਆਂਦੇ ਨੇ। ਪੰਜਾਬ 'ਚ IMM, IIT, PGI centre, cancer centre, Punjab ਦੇ ਅੰਦਰ ਰੋਡ ਇਨਫਰਾਸਟ੍ਰਕਚਰ, ਜਿੰਨਾ ਵੀ ਕੋਸ਼ਿਸ਼ ਹੋਈ ਹੈ, ਮੋਦੀ ਸਾਹਿਬ ਨੇ ਪਹਿਲੀਆਂ ਸਰਕਾਰਾਂ ਤੋਂ ਕਈ ਗੁਣਾ ਜ਼ਿਆਦਾ ਪੰਜਾਬ ਨੂੰ ਸਹਾਇਤਾ ਦਿੱਤੀ ਹੈ। ਲੇਕਿਨ ਮੈਂ ਹੈਰਾਨ ਹਾਂ ਕਿ ਪੰਜਾਬ ਦੀ ਨੌਸਿਖੀਆ, ਨਲਾਇਕ, ਨਾਕਾਮਯਾਬ ਸਰਕਾਰ, 1,26,000 ਕਰੋੜ ਦਾ ਕਰਜ਼ਾ ਸੀ 70 ਸਾਲ ਦੀ ਸਰਕਾਰ 'ਚ, 3 ਸਾਲਾਂ 'ਚ ਨਵਾਂ 1 ਲੱਖ ਕਰੋੜ ਰੁਪਇਆ ਕਰਜ਼ਾ ਲੈ ਲਿਆ। ਅੱਜ 2,36,000 ਕਰੋੜ ਰੁਪਇਆ ਕਰਜ਼ਾ ਪੰਜਾਬ ਤੇ ਹੈ। ਇਹ ਪੰਜਾਬ ਦਾ ਵਿੱਤ ਮੰਤਰਾਲੇ ਬੋਲ ਰਿਹਾ।
ਚੁੱਘ ਸਾਹਿਬ, ਕਿਵੇਂ ਵੇਖਦੇ ਹੋ?
ਪੰਜਾਬ 'ਚ ਪੈਦਾ ਹੋਣ ਵਾਲੇ ਬੱਚੇ ਦੇ ਸਿਰ ਤੇ ਵੀ ਕਰਜ਼ਾ ਹੈ, ਜਿਹਦੇ ਅਸੀਂ ਕੋਈ ਜ਼ਿੰਮੇਵਾਰ ਹੈ ਤੇ ਭਗਵੰਤ ਮਾਨ ਸਾਹਿਬ ਦੀ ਇਹ ਸਰਕਾਰ ਦੀ ਨਲਾਇਕੀ, ਨਾਕਾਮਯਾਬੀ, ਨਾਸੁਖੀਆਪਨ ਜ਼ਿੰਮੇਵਾਰ ਹੈ। ਪੰਜਾਬ ਚੱਜ ਨਾਲ ਚਲਾਓ। ਔਰ ਪੰਜਾਬ 'ਚ ਨਸ਼ੇ ਖਤਮ ਕਰਨ ਦੀ ਯਾਦ 37 ਮਹੀਨਿਆਂ ਬਾਅਦ ਆਈ। ਹਜੇ ਵੀ ਛੋਟੇ-ਮੋਟੇ ਲੋਕਾਂ ਨੂੰ ਫੜਿਆ ਜਾ ਰਿਹਾ, ਕਿੰਗ ਪਿੰਨ ਕਿਉਂ ਨਹੀਂ ਫੜੇ ਜਾ ਰਹੇ? ਕਿਉਂ ਨਹੀਂ ਡਰੱਗ ਦੀ ਸਪਲਾਈ ਰੁਕ ਰਹੀ? ਕਿਉਂ ਪੰਜਾਬ ਦੇ ਬੱਚੇ ਰੋਜ਼ ਮਰ ਰਹੇ ਨੇ? ਭਗਵੰਤ ਮਾਨ ਸਾਹਿਬ, ਇਹਨਾਂ ਪ੍ਰਸ਼ਨਾਂ ਦਾ ਉੱਤਰ ਦੇਣਾ ਪਏਗਾ। ਖਾਤਰਦਾਰੀ ਛੱਡੋ, ਪ੍ਰਾਹੁਣੇ ਦੀ ਖਾਤਰਦਾਰੀ 'ਚ ਸਾਰੀ ਸਰਕਾਰ ਲੱਗੀ ਹੈ। ਵਿਪਾਸਨਾ 'ਚ ਜਾਣ ਵਾਸਤੇ 100-100 ਗੱਡੀਆਂ ਨਾਲ ਜਾ ਰਹੀਆਂ। ਅੱਜ ਦੇ ਪੰਜਾਬ ਦੇ ਲੋਕ ਕਹਿ ਰਹੇ ਨੇ, ਅਤਿਥੀ ਕਬ ਜਾਓਗੇ, ਉਹ ਪ੍ਰਾਹੁਣਿਆਂ ਕਦੋਂ ਜਾਏਂਗੇ? ਪੰਜਾਬ ਦੀ ਜਨਤਾ ਕਹਿ ਰਹੀ ਹੈ ਕਿ ਪ੍ਰਾਹੁਣਿਆਂ ਤੋਂ ਛੁਟਕਾਰਾ ਪਾਓ।
ਚੁੱਘ ਸਾਹਿਬ, ਕਿਵੇਂ ਵੇਖ ਰਹੇ ਹੋ? ਕਈ ਲੀਡਰਾਂ ਨੇ ਇਹ ਕਿਹਾ ਹੈਗਾ ਕਿ ਸਾਡੇ ਤੇ ਕਾਰਵਾਈ ਕਰਾਉਣਾ ਚਾਹੁੰਦੀ ਹੈ ਸਰਕਾਰ, ਜੋ ਬੋਲ ਰਹੇ ਨੇ, ਭਾਵੇਂ ਉਹ ਬਿਕਰਮ ਸਿੰਘ ਮਜੀਠੀਆ ਹੋ ਗਏ, ਹੋਰ ਕਈ ਲੀਡਰ ਨੇ, ਉਹ ਕਹਿੰਦੇ ਨੇ ਕਿ ਵਿਜੀਲੈਂਸ ਦੇ ਥਰੂ ਜਾਂ ਕੋਈ ਹੋਰ ਨਵੇਂ ਪਰਚੇ ਪਾ ਕੇ ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਐਸਾ ਕਿ ਬਦਲਾਖੋਰੀ ਦੀ ਭਾਵਨਾ ਨਾਲ ਔਰ ਬਦਲੇ ਦੀ ਭਾਵਨਾ ਨਾਲ ਸਰਕਾਰ ਕੰਮ ਕਰ ਰਹੀ ਹੈ। ਇਹ ਲੋਕਤੰਤਰ ਵਾਸਤੇ ਗਲਤ ਹੈ। ਲੋਕਤੰਤਰ 'ਚ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਬਦਲਾਖੋਰੀ ਦੇ ਨਾਲ ਸਟੇਟਾਂ ਨਹੀਂ ਚੱਲਦੀਆਂ।